ਉਹ ਕਿਹੜੇ ਪੰਜ ਕਾਰਨ ਨੇ ਜਿਨ੍ਹਾਂ ਪੰਜ ਕਾਰਨਾਂ ਕਰਕੇ ਮੁਰਗੀ ਆਂਡੇ ਤੇ ਲੇਟ ਆਉਂਦੀ ਆ ਜਾਂ ਫਿਰ murgi anda ਬਹੁਤ ਘੱਟ ਦਿੰਦੀ ਹੈਗੀ? ਅੱਜ ਆਪਾਂ ਤੁਹਾਡੇ ਨਾਲ ਇਸ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂਗੇ ਕਿ murgi ਘੱਟ ਆਂਡੇ ਕਿਉਂ ਦਿੰਦੀ ਹੈ ਜਾਂ ਫਿਰ ਲੇਟ ਕਿਉਂ ਆਉਂਦੀ ਹੈ, ਕਿਉਂਕਿ ਅਗਲਾ ਜਿਹੜਾ ਸਮਾਂ ਗਾ ਮਹੀਨੇ ਡੇਢ ਮਹੀਨੇ ਤੱਕ ਸਾਰੇ ਜਿਹੜੇ ਵੀਰ ਨੇ, ਫਾਰਮਰ ਨੇ, poltryfarming ਦਾ ਕੰਮ ਕਰਦੇ ਨੇ, ਉਹਨਾਂ ਦੀਆਂ ਮੁਰਗੀਆਂ ਜਿਹੜੀਆਂ ਅੱਗੇ ਆਂਡੇ ਤੇ ਆਉਣ ਵਾਲੀਆਂ ਨੇ। ਸੋ ਇਹ ਆਪਾਂ ਸੋਚਿਆ ਕਿ ਇਹ ਪੰਜ ਕਾਰਨ ਤੁਹਾਨੂੰ ਦੱਸਣੇ ਬਹੁਤ ਜ਼ਿਆਦਾ ਜ਼ਰੂਰੀ ਨੇ, ਤਾਂ ਜੋ ਤੁਹਾਡੀਆਂ ਜਿਹੜੀਆਂ ਮੁਰਗੀਆਂ ਨੇ, ਤੁਹਾਡੇ ਜਾਨਵਰ ਨੇ, ਸਹੀ ਸਮੇਂ ਤੇ ਜਿਹੜੇ ਆਂਡੇ ਤੇ ਆ ਸਕਣ ਤੇ ਅੱਗੇ ਜਾ ਕੇ ਤੁਸੀਂ ਚੰਗਾ ਉਹਨਾਂ ਤੋਂ ਪ੍ਰੋਫਿਟ ਲੈ ਸਕੋ। ਸੋ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਜਾਣਕਾਰੀ ਵਾਲੀ ਹੋਣ ਵਾਲੀ ਆ। ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ, ਵੀਡੀਓ ਨੂੰ ਬਿਲਕੁਲ ਸਕਿੱਪ ਨਾ ਕਰਿਓ। ਜੇ ਵੀਡੀਓ ਵਧੀਆ ਲੱਗੀ, ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੀ ਨਾਲ ਘੰਟੀ ਦਾ ਬਟਨ ਵੀ ਦਬਾ ਦਿਓ ਤੇ ਕਮੈਂਟ ਪਿਆਰਾ ਜਿਹਾ ਜ਼ਰੂਰ ਕਰ ਜਿਆ ਕਰੋ ਦੋਸਤੋ, ਲਾਈਕ ਵੀ ਕਰ ਦਿਓ। ਸੋ ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਉਹ ਪੰਜ ਕਾਰਨਾਂ ਦੇ ਕੱਲਾ ਕੱਲਾ ਆਪਾਂ ਸਟੈਪ ਬਾਏ ਸਟੈਪ ਤੁਹਾਨੂੰ ਦੱਸਾਂਗੇ ਕਿ ਕਿਹੜੇ ਪੰਜ ਕਾਰਨ ਨੇ ਜਿਨ੍ਹਾਂ ਕਰਕੇ murgi anda ਲੇਟ ਦਿੰਦੀ ਹੈ ਜਾਂ ਫਿਰ ਘੱਟ ਦਿੰਦੀ ਹੈਗੀ। ਸਭ ਤੋਂ ਪਹਿਲਾਂ ਤਾਂ ਦੋਸਤੋ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ, ਪਹਿਲੇ ਨੰਬਰ ਤੇ ਆਉਂਦੀ ਹੈ ਫੀਡ। ਜੇਕਰ ਆਪਾਂ ਮੁਰਗੀਆਂ ਨੂੰ, ਆਪਣੇ ਜਾਨਵਰਾਂ ਨੂੰ ਚੰਗੀ ਤਰ੍ਹਾਂ ਫੀਡ ਨਹੀਂ ਦੇਵਾਂਗੇ, ਉਹਨਾਂ ਨੂੰ ਵਧੀਆ ਫੀਡ ਨਹੀਂ ਦੇਵਾਂਗੇ, ਤਾਂ ਜਿਹੜੀ ਆਪਣੀ murgi ਉਹ ਜਾਂ ਤਾਂ ਲੇਟ ਆਊਗੀ ਆਂਡੇ ਤੇ ਜਾਂ ਫਿਰ ਜਿਹੜਾ ਆਂਡਾ ਬਹੁਤ ਜ਼ਿਆਦਾ ਉਹ ਘੱਟ ਦਊਗੀ। ਸੋ ਚੰਗੀ ਫੀਡ ਮੈਨੇਜਮੈਂਟ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ, ਫੇਰ ਹੀ ਜਿਹੜੀ murgi ਸਮੇਂ ਸਿਰ ਆਂਡੇ ਤੇ ਆਉਂਦੀ ਆ। ਹਾਂ, ਆਪਾਂ ਫੀਡ ਦੇ ਨਾਲ ਨਾਲ ਹੋਰ ਕੁਛ, ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਵੀਡੀਓ 'ਚ ਦੱਸਦੇ ਹਾਂ, ਹਰੀਆਂ ਸਬਜ਼ੀਆਂ ਹੋ ਗਈਆਂ ਤੇ ਵੇਸਟੇਜ ਵਗੈਰਾ ਹੋ ਗਈ, ਬਚੀ ਖੁਚੀ ਰੋਟੀ ਹੋ ਗਈ, ਉਹ ਆਪਾਂ ਨਾਲ ਦੀ ਨਾਲ ਦੇ ਸਕਦੇ ਹਾਂ, ਪਰ ਆਪਾਂ ਫੀਡ ਬਿਲਕੁਲ ਬੰਦ ਨਹੀਂ ਕਰਨੀ ਹੈਗੀ। ਜਦੋਂ ਆਪਾਂ ਕਈ ਵਾਰ ਕੀ ਕਰਦੇ ਨੇ, ਫੀਡ ਬਿਲਕੁਲ ਬੰਦ ਕਰ ਦਿੰਦੇ ਨੇਗੇ, ਦੂਸਰਾ ਜਿਹੜਾ ਸਮਾਨ ਹੁੰਦਾ ਉਹ ਪਾਉਣ ਲੱਗ ਜਾਂਦੇ ਨੇ, ਜਿਵੇਂ ਕਿ ਹਰੀਆਂ ਸਬਜ਼ੀਆਂ ਹੋ ਗਈਆਂ, ਰੋਟੀ ਹੋ ਗਈ, ਉਹ ਕੱਲੀ ਪਾਉਣ ਲੱਗ ਜਾਂਦੇ ਨੇ, ਫੀਡ ਕਰ ਦਿੰਦੇ ਨੇ ਬੰਦ। ਸੋ ਦੋਸਤੋ, ਇਹ ਤੁਸੀਂ ਗਲਤੀ ਨਹੀਂ ਕਰਨੀ, ਫੀਡ ਬਿਲਕੁਲ ਨਹੀਂ ਬੰਦ ਕਰਨੀ ਹੈਗੀ। ਤੁਸੀਂ ਫੀਡ ਦੇ ਨਾਲ ਨਾਲ ਹੋਰ ਕੁਝ ਦੇ ਸਕਦੇ ਹੋ, ਪਰ ਫੀਡ ਨਾਲ ਦੀ ਨਾਲ ਜਾਰੀ ਰੱਖਣੀ ਆ। ਵਧੀਆ ਕੁਆਲਿਟੀ ਦੀ ਆਪਾਂ ਨੇ ਇਹਨਾਂ ਨੂੰ ਫੀਡ ਦੇਣੀ ਆ। ਦੂਸਰਾ ਜਿਹੜਾ ਕਾਰਨ ਹੁੰਦਾ ਦੋਸਤੋ murgi ਦਾ ਆਂਡੇ ਤੇ ਲੇਟ ਆਉਣ ਦਾ ਜਾਂ ਫਿਰ ਬਹੁਤ ਘੱਟ ਆਂਡੇ ਦੇਣ ਦਾ, ਉਹ ਆ ਬਿਮਾਰੀ। ਆਪਾਂ ਨੂੰ ਦੋਸਤੋ, ਜੇਕਰ ਆਪਾਂ poltryfarming ਦਾ ਧੰਦਾ ਕਰ ਰਹੇ ਹਾਂ ਤਾਂ ਆਪਾਂ ਨੂੰ ਬਿਮਾਰੀ ਤੋਂ ਬਚਾ ਕੇ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਆ ਆਪਣੇ ਜਾਨਵਰਾਂ ਨੂੰ, ਕਿਉਂਕਿ ਜਦੋਂ ਆਪਣੇ ਫਾਰਮ 'ਚ ਇੱਕ ਵਾਰੀ ਬਿਮਾਰੀ ਆ ਗਈ ਤਾਂ ਸਮਝ ਲਓ ਕਿ ਸਾਰਾ ਕੁਛ ਹੀ ਗੜਬੜ ਹੋ ਜਾਂਦਾ। ਇੱਕ ਵਾਰ ਬਿਮਾਰੀ ਆਉਣ ਨਾਲ ਜਿਹੜੇ ਆਪਣੀਆਂ ਮੁਰਗੀਆਂ ਨੇ ਉਹ ਬਹੁਤ ਜ਼ਿਆਦਾ ਘੱਟ ਆਂਡੇ ਦਿੰਦੀਆਂ ਨੇ ਜਾਂ ਫਿਰ ਆਂਡੇ ਤੇ ਲੇਟ ਆਉਂਦੀਆਂ ਨੇਗੀਆਂ। ਜਿਵੇਂ ਕਿ ਰਾਣੀ ਖੇਤ ਬਿਮਾਰੀ ਹੋ ਗਈ, ਗਲੇ 'ਚੋਂ ਖਰ ਖਰ ਦੀ ਆਵਾਜ਼ ਆਉਂਦੀ ਹੈ ਇਹਨਾਂ ਦੇ, ਕੋਈ ਵੀ ਜਿਹੜੀ ਬਿਮਾਰੀ ਇਹਨਾਂ ਨੂੰ ਲੱਗ ਜੇ ਤਾਂ ਉਹ ਆਂਡੇ ਤੇ ਬਹੁਤ ਲੇਟ ਆਉਂਦੀਆਂ ਨੇ ਜਾਂ ਫਿਰ ਆਂਡੇ ਘੱਟ ਦਿੰਦੀਆਂ ਨੇ। ਸੋ ਆਪਾਂ ਨੂੰ ਜਿਹੜਾ ਮੁਰਗੀਆਂ ਨੂੰ ਬਿਮਾਰੀ ਤੋਂ ਬਚਾ ਕੇ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਆਪਾਂ ਨੇ ਪਹਿਲਾਂ ਹੀ ਧਿਆਨ ਰੱਖਣਾ ਗਾ ਇਹ ਕਿ ਮੁਰਗੀਆਂ ਨੂੰ, ਆਪਣੇ ਜਾਨਵਰਾਂ ਨੂੰ ਬਿਮਾਰੀ ਨਾ ਹੀ ਲੱਗੇ। ਸੋ ਜਿਹੜਾ ਤੀਜੇ ਨੰਬਰ ਤੇ ਦੋਸਤੋ ਪੁਆਇੰਟ ਆਉਂਦਾ ਗਾ, ਉਹ ਆ ਮੁਰਗੀਆਂ ਦਾ ਸਟ੍ਰੈਸ 'ਚ ਰਹਿਣਾ। ਹੁਣ ਸਟ੍ਰੈਸ ਕੀ ਹੁੰਦਾ ਦੋਸਤੋ? ਸਟ੍ਰੈਸ ਉਹ ਹੁੰਦਾ ਹੈਗਾ ਜਦੋਂ ਆਪਾਂ ਛੋਟੇ ਸੈਟਅਪ 'ਚ ਜਾਂ ਫਿਰ ਛੋਟੇ ਖੁੱਡੇ 'ਚ ਲੋੜ ਤੋਂ ਜ਼ਿਆਦਾ ਮੁਰਗੀਆਂ ਆਪਾਂ ਵਾੜ ਦਈਏ, ਲੋੜ ਤੋਂ ਜ਼ਿਆਦਾ ਆਪਾਂ ਜਾਨਵਰ ਰੱਖੀਏ, ਉੱਥੇ ਜਾ ਕੇ ਜਿਹੜੀ ਮੁਰਗੀ ਸਟ੍ਰੈਸ 'ਚ ਬਹੁਤ ਜ਼ਿਆਦਾ ਆ ਜਾਂਦੀ ਹੈ। ਜਿੰਨਾ ਇਹਨੂੰ ਜਗ੍ਹਾ ਚਾਹੀਦੀ ਹੈਗੀ ਮੁਰਗੀ ਨੂੰ, ਇੱਕ ਮੁਰਗੀ ਨੂੰ ਜਿੰਨੀ ਜਗ੍ਹਾ ਚਾਹੀਦੀ, ਆਪਾਂ ਪਹਿਲਾਂ ਵੀ ਤੁਹਾਨੂੰ ਵੀਡੀਓ 'ਚ ਦੱਸ ਚੁੱਕੇ ਆਂਗੇ, ਤੁਸੀਂ ਉੱਥੋਂ ਜਾ ਕੇ ਦੇਖ ਸਕਦੇ ਹੋਗੇ। ਜਿੰਨੀ ਵੀ ਜਗ੍ਹਾ ਆਪਣੇ ਜਾਨਵਰਾਂ ਨੂੰ ਚਾਹੀਦੀ ਆ, ਉਨੀ ਜਗ੍ਹਾ ਆਪਾਂ ਨੇ ਇਹਨਾਂ ਨੂੰ ਦੇਣੀ ਹੈਗੀ। ਜੇਕਰ ਆਪਾਂ ਬਹੁਤ ਘੱਟ ਜਗ੍ਹਾ 'ਚ ਜ਼ਿਆਦਾ ਜਾਨਵਰ ਵਾੜ ਦਾਂਗੇ, ਉਦੋਂ ਇਹ ਜ਼ਿਆਦਾ ਜਿਹੜੀ ਸਟ੍ਰੈਸ 'ਚ ਆ ਜਾਂਦੀਆਂ ਨੇ। ਇਹ ਵੀ ਬਹੁਤ ਵੱਡਾ ਕਾਰਨ ਹੁੰਦਾ ਗਾ ਜਿਹੜਾ murgi ਆਂਡੇ ਘੱਟ ਦਿੰਦੀ ਹੈ ਜਾਂ ਫਿਰ ਆਂਡੇ ਲੇਟ ਦਿੰਦੀ ਹੈ। ਸੋ ਜਦੋਂ ਆਪਾਂ ਇਹਨਾਂ ਨੂੰ ਰੱਖਣਾ ਗਾ, ਇਹਨਾਂ ਦਾ ਖੁੱਡਾ ਜਾਂ ਸੈਟਅਪ ਜਾਂ ਫਾਰਮ ਉਹ ਖੁੱਲ੍ਹਾ ਹੋਣਾ ਚਾਹੀਦਾ ਤਾਂ ਜੋ ਇਹ ਆਸਾਨੀ ਨਾਲ ਉੱਥੇ ਤੁਰ ਫਿਰ ਸਕਣ ਅਤੇ ਸਟ੍ਰੈਸ ਫਰੀ ਰਹਿ ਸਕਣ। ਅਤੇ ਇੱਕ ਕਾਰਨ ਹੋਰ ਵੀ ਹੈ ਸਟ੍ਰੈਸ ਦਾ, ਜੇਕਰ ਆਪਣੇ ਕੁੱਤਾ ਬਿੱਲੀ ਰੱਖਿਆ ਹੋਇਆ ਹੈਗਾ, ਉਹ ਇਹਨਾਂ ਨੂੰ ਵਾਰ-ਵਾਰ ਡਰਾ ਰਿਹਾ, ਜਿਸ ਤਰ੍ਹਾਂ ਇਹਨਾਂ ਦੇ ਸੈਟਅਪ ਕੋਲ ਬਿੱਲੀ ਜਾਂਦੀ ਹੈ ਜਾਂ ਫਿਰ ਕੁੱਤਾ ਜਾਂਦਾ ਗਾ, ਅਤੇ ਜਾਂ ਫਿਰ ਬੱਚੇ ਇਹਨਾਂ ਨੂੰ ਜ਼ਿਆਦਾ ਛੇੜਛਾੜ ਕਰਦੇ ਨੇਗੇ, ਤਾਂ ਵੀ ਇਹ ਜਿਹੜਾ ਸਟ੍ਰੈਸ 'ਚ ਆ ਜਾਂਦੀਆਂ ਨੇ ਅਤੇ ਆਂਡੇ ਦੇਣੇ ਬੰਦ ਹੀ ਕਰ ਦਿੰਦੀਆਂ ਨੇ ਮੁਰਗੀਆਂ। ਸੋ ਇਹ ਚੀਜ਼ਾਂ ਤੋਂ ਆਪਾਂ ਨੇ ਖਾਸ ਕਰਕੇ ਧਿਆਨ ਰੱਖਣਾ ਗਾ। ਜੇਕਰ ਆਪਣੇ ਬੱਚੇ ਨੇ ਘਰੇ ਤਾਂ ਵਾਰ-ਵਾਰ ਇਹਨਾਂ ਨੂੰ ਜਾ ਕੇ ਛੇੜਦੇ ਨੇ, ਰੋੜੇ ਮਾਰਦੇ ਨੇ, ਉਹ ਦਿੱਕਤ ਵਾਲੀ ਗੱਲ ਹੈਗੀ। ਸੋ ਇਹ ਗੱਲਾਂ ਦਾ ਵੀ ਤੁਸੀਂ ਨੇ ਧਿਆਨ ਰੱਖਣਾ, ਮੁਰਗੀ ਸਟ੍ਰੈਸ ਫਰੀ ਰੱਖਣੀ ਹੈਗੀ, ਇਹਨੂੰ ਥੋੜ੍ਹਾ ਚਿਰ ਬਾਹਰ ਘੁੰਮਣ ਲਈ ਵੀ ਛੱਡਣਾ ਗਾ ਤੁਸੀਂ ਨੇ। ਹੁਣ ਦੋਸਤੋ, ਜਿਹੜੀ ਆਪਾਂ ਗੱਲ ਕਰਨ ਲੱਗੇ ਹਾਂ ਚੌਥੇ ਨੰਬਰ 'ਤੇ ਅਤੇ ਪੰਜਵੇਂ ਨੰਬਰ 'ਤੇ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ, ਤੁਸੀਂ ਬਹੁਤ ਘੱਟ ਇਹਨਾਂ ਬਾਰੇ ਜਾਣਦੇ ਹੋਵੋਗੇ। ਚੌਥੇ ਨੰਬਰ 'ਤੇ ਆ ਦੋਸਤੋ ਘੱਟ ਲਾਈਟ ਦੇਣਾ। ਇਹ ਪੁਆਇੰਟ ਬਹੁਤ ਘੱਟ ਵੀਰਾਂ ਨੂੰ ਪਤਾ ਹੋਊਗਾ ਕਿ ਲਾਈਟ ਮੁਰਗੀਆਂ ਨੂੰ 24 ਘੰਟਿਆਂ 'ਚ ਕਿੰਨੀ ਦੇਣੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ। ਸੋ ਗਰਮੀਆਂ 'ਚ ਤਾਂ ਚਲੋ ਠੀਕ ਹੁੰਦਾ, ਇਹਨਾਂ ਨੂੰ ਸਨਲਾਈਟ ਮਿਲ ਜਾਂਦੀ ਹੈ, ਸੂਰਜ ਤੋਂ ਰੌਸ਼ਨੀ ਮਿਲ ਜਾਂਦੀ ਹੈ, ਪਰ ਸਰਦੀਆਂ ਦੇ ਦਿਨਾਂ 'ਚ ਕੀ ਹੁੰਦਾ ਗਾ? ਸਰਦੀਆਂ ਦੇ ਦਿਨਾਂ 'ਚ ਕਈ ਕਈ ਦਿਨ ਜਦੋਂ ਸੂਰਜ ਨਹੀਂ ਨਿਕਲਦਾ, ਉਦੋਂ ਇਹਨਾਂ ਦੀ ਰੌਸ਼ਨੀ ਦੀ ਜਿਹੜੀ ਮਾਤਰਾ ਉਹ ਬਹੁਤ ਜ਼ਿਆਦਾ ਘੱਟ ਜਾਂਦੀ ਹੈਗੀ। ਤੁਸੀਂ ਬਹੁਤ ਘੱਟ ਵੀਰ ਜਾਣਦੇ ਹੋਵੋਗੇ ਕਿ ਇਹਨਾਂ ਨੂੰ ਇੱਕ ਦਿਨ 'ਚ ਤਕਰੀਬਨ 12 ਤੋਂ 14 ਘੰਟੇ ਰੌਸ਼ਨੀ ਚਾਹੀਦੀ ਹੈਗੀ। ਕਹਿਣ ਤੋਂ ਭਾਵ ਇਹਨਾਂ ਨੂੰ 10 ਤੋਂ ਲੈ ਕੇ 12 ਘੰਟੇ ਧੁੱਪ ਲੱਗੇ, ਜਾਂ ਫਿਰ ਜੇ ਆਪਣੇ ਬੱਲਬ ਲਗਾ ਸਕਦੇ ਹਾਂ, ਜੇ ਸੂਰਜ ਨਹੀਂ ਨਿਕਲਦਾ ਸਿਆਲ ਦੇ ਮੌਸਮ 'ਚ ਇੱਕ ਦੋ ਦਿਨ, ਤਾਂ ਤੁਸੀਂ ਇਹਨਾਂ ਨੂੰ ਬੱਲਬ ਰਾਹੀਂ ਜਿਹੜੀ ਰੌਸ਼ਨੀ ਦੇਣੀ ਆ। ਮਤਲਬ ਕਿ 12 ਤੋਂ 14 ਘੰਟੇ ਤੁਸੀਂ ਆਪਣੇ ਜਾਨਵਰਾਂ ਨੂੰ ਰੌਸ਼ਨੀ ਜ਼ਰੂਰ ਦੇਣੀ ਹੈਗੀ। ਇਹ ਗੱਲ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ ਦੋਸਤੋ। ਇਹ ਬਹੁਤ ਸਾਰੇ ਵੀਰ ਕੀ ਕਰਦੇ ਨੇਗੇ, ਬੱਲਬ ਰਾਤ ਨੂੰ ਵੀ ਲਾ ਦਿੰਦੇ ਨੇ। ਜਿਹੜੇ ਵੀਰ ਰਾਤ ਨੂੰ ਬੱਲਬ ਲਾਉਂਦੇ ਨੇਗੇ ਜਾਂ ਫਿਰ ਰਾਤ ਨੂੰ ਰੌਸ਼ਨੀ ਰੱਖਦੇ ਨੇ ਇਹਨਾਂ ਦੇ ਸੈਟਅਪ ਜਾਂ ਖੁੱਡਿਆਂ 'ਚ, ਉਹ ਵੀ ਗਲਤ ਆ, ਕਿਉਂਕਿ ਜੇਕਰ ਆਪਾਂ ਰਾਤ ਨੂੰ ਇਹਨਾਂ ਦੇ ਖੁੱਡਿਆਂ 'ਚ, ਇਹਨਾਂ ਦੇ ਸੈਟਅਪ 'ਚ ਬੱਲਬ ਲਗਾ ਕੇ ਰੱਖਾਂਗੇ ਤਾਂ ਕੀ ਹੋਊਗਾ, ਇਹ ਸਟ੍ਰੈਸ 'ਚ ਆ ਜਾਣਗੀਆਂ, ਇਹਨਾਂ ਨੇ ਸੌਣਾ ਨਹੀਂ ਹੈਗਾ ਅਤੇ ਐਂ ਖੁੱਡੇ 'ਚ ਫਿਰਦੀਆਂ ਰਹਿਣਗੀਆਂ। ਸੋ ਰਾਤ ਨੂੰ ਇਹਨਾਂ ਦਾ ਜਿਹੜਾ ਬੱਲਬ ਆ ਜਾਂ ਫਿਰ ਰੌਸ਼ਨੀ ਆਪਾਂ ਕਿਸੇ ਵੀ ਪ੍ਰਕਾਰ ਇਹਨਾਂ ਨੂੰ ਦਿੰਦੇ ਹਾਂ, ਉਹ ਰੌਸ਼ਨੀ ਰਾਤ ਨੂੰ ਬੰਦ ਕਰ ਦਿਓ ਅਤੇ ਰਾਤ ਨੂੰ ਇਹਨਾਂ ਦੇ ਸੈਟਅਪ 'ਚ ਹਨੇਰਾ ਹੋਣਾ ਚਾਹੀਦਾ ਤਾਂ ਜੋ ਇਹ ਆਰਾਮ ਕਰ ਸਕਣ।
ਇਹ ਗੱਲ ਦਾ ਤੁਸੀਂ ਨੇ ਖਾਸ ਕਰਕੇ ਜਿਹੜਾ ਧਿਆਨ ਰੱਖਣਾ ਗਾ। ਹੁਣ ਜਿਹੜਾ ਪੰਜਵੇਂ ਨੰਬਰ ਤੇ ਆ ਗਿਆ, ਲਾਸਟ ਤੇ ਆ ਗਿਆ ਜਿਹੜਾ, ਉਹ ਓਵਰਵੇਟ ਆ ਦੋਸਤੋ। ਇਹ ਵੀ ਬਹੁਤ ਸਾਰੇ ਵੀਰ ਮੈਥੋਂ ਸਵਾਲ ਪੁੱਛਦੇ ਨੇ ਕਮੈਂਟਾਂ 'ਚ ਕਿ ਜਿਹੜੀ ਸਾਡੀ ਮੁਰਗੀ ਆ, ਉਹ ਆਂਡਾ ਨਹੀਂ ਦੇ ਰਹੀ। ਜਦੋਂ ਆਪਾਂ ਉਹਨਾਂ ਨੂੰ ਪੁੱਛਦੇ ਆਂਗੇ ਕਿ ਮੁਰਗੀ ਦਾ ਤੁਸੀਂ weight ਦੱਸੋ ਕਰਕੇ ਕਿੰਨਾ ਗਾ, ਤਾਂ ਉਹ ਕਹਿ ਦਿੰਦੇ ਨੇ ਜੀ ਮੁਰਗੀ ਤਾਂ ਹੋਊਗੀ 1700 ਗ੍ਰਾਮ ਦੀ ਜਾਂ 2 ਕਿੱਲੋ ਦੀ ਹੋਊਗੀ। ਬਾਈ, ਆਪਾਂ ਬਾਰ-ਬਾਰ ਇਹ ਤੁਹਾਨੂੰ ਵੀਡੀਓ 'ਚ ਗੱਲਾਂ ਦੱਸਦੇ ਰਹਿੰਦੇ ਆ ਕਿ ਜਿਹੜੀ ਆਂਡੇ ਵਾਲੀ ਮੁਰਗੀ ਆ, ਉਹਦਾ weight ਤਕਰੀਬਨ 1.5 ਕਿੱਲੋ ਦੇ ਆਸ-ਪਾਸ ਹੋਣਾ ਚਾਹੀਦਾ ਗਾ। ਜੇਕਰ ਆਂਡੇ ਵਾਲੀ ਮੁਰਗੀ ਦਾ weight 1.5 kilo ਤੋਂ ਜ਼ਿਆਦਾ ਹੈਗਾ, ਜੇਕਰ ਘੱਟ ਹੋਊ ਤਾਂ ਚੱਲ ਜੂ, ਤਾਂ ਮੁਰਗੀ ਆਂਡੇ ਤੇ ਬਹੁਤ ਲੇਟ ਆਉਂਦੀ ਆ ਜਾਂ ਫਿਰ ਆਂਡਾ ਬਹੁਤ ਘੱਟ ਦਿੰਦੀ ਹੈਗੀ। ਸੋ ਜਿਹੜਾ ਮੁਰਗੀ ਦਾ weight ਆ, ਆਂਡੇ ਦੇਣ ਵਾਲੀ ਮੁਰਗੀ ਦਾ weight ਆ, ਉਹ ਤੁਸੀਂ ਜ਼ਿਆਦਾ ਨਹੀਂ ਕਰਨਾ, ਉਹ ਮੇਨਟੇਨ ਰੱਖਣਾ ਗਾ ਤੁਸੀਂ ਨੇ। ਸੋ 1.5 ਕਿਲੋਗ੍ਰਾਮ ਦੇ ਆਸ-ਪਾਸ ਜਿਹੜਾ ਆਂਡੇ ਵਾਲੀ ਮੁਰਗੀ ਦਾ weight ਹੋਣਾ ਚਾਹੀਦਾ। ਕਈ ਵੀਰ ਕੀ ਕਰਦੇ ਨੇ, ਜਿਹੜੀ ਆਂਡੇ ਵਾਲੀ ਮੁਰਗੀ ਆ, ਉਹਨੂੰ ਜਿਹੜੀ ਆਪਾਂ ਮਾਸ ਉਤਪਾਦਨ ਲਈ ਮੁਰਗੀ ਪਾਲਦੇ ਆ, ਉਹਨੂੰ ਫੀਡ ਪਾਉਂਦੇ ਆ, ਉਹੀ ਆਪਾਂ ਇਹਨੂੰ ਦੇ ਦਿੰਦੇ ਆ। ਉਹਦੇ ਨਾਲ ਜਿਹੜੀ ਇਹਨਾਂ ਦਾ weight ਬਹੁਤ ਜ਼ਿਆਦਾ ਵੱਧ ਜਾਂਦਾ। ਸੋ ਤਾਂ ਕਰਕੇ ਇਹ ਮੁਰਗੀ ਆਂਡੇ ਤੇ ਨਹੀਂ ਆਉਂਦੀ। ਇਹ ਗੱਲਾਂ ਦਾ ਦੋਸਤੋ ਤੁਸੀਂ ਖਾਸ ਧਿਆਨ ਰੱਖਣਾ ਕਿ ਮੁਰਗੀ ਦਾ weight 1.5 kilo ਦੇ ਆਸ-ਪਾਸ ਰਹੇ, ਜਿਹੜੀ ਮੁਰਗੀ ਤੋਂ ਤੁਸੀਂ ਆਂਡੇ ਲੈਣੇ ਆਗੇ। ਜਿਸ ਤਰ੍ਹਾਂ ਤੁਸੀਂ ਆਪਣੀਆਂ ਮੁਰਗੀਆਂ ਦਾ ਦੇਖ ਸਕਦੇ ਹੋ, ਇਹਨਾਂ ਦਾ weight ਤਕਰੀਬਨ 1400 ਗ੍ਰਾਮ ਤੋਂ 1.5 ਕਿਲੋ ਆ, ਕਿਸੇ ਕਿਸੇ ਦਾ 1600 ਗ੍ਰਾਮ ਹੋ ਸਕਦਾ। ਸੋ ਇਹ ਗੱਲ ਦਾ ਵੀ ਤੁਸੀਂ ਨੇ ਖਾਸ ਕਰਕੇ ਧਿਆਨ ਰੱਖਣਾ। ਤੇ ਲਾਸਟ ਤੇ ਜਿਹੜੀ ਗੱਲ ਆ, ਉਹ ਤੁਸੀਂ ਪਾਣੀ ਗਰਮੀਆਂ 'ਚ ਇਹਨਾਂ ਦੇ ਹਰ ਟਾਈਮ ਜਿਹੜੇ ਖੁੱਡੇ 'ਚ ਹੋਣਾ ਚਾਹੀਦਾ ਹੈਗਾ। ਜੇਕਰ ਇਹ ਤੁਸੀਂ ਪੰਜ ਪੁਆਇੰਟਾਂ ਦਾ ਚੰਗੀ ਤਰ੍ਹਾਂ ਧਿਆਨ ਰੱਖਦੇ ਹੋਗੇ ਤਾਂ ਤੁਹਾਡੀ ਮੁਰਗੀ ਬਹੁਤ ਜਲਦੀ ਆਂਡੇ ਤੇ ਆ ਜੂਗੀ। ਸੋ ਆਪਾਂ ਇਸ ਲਈ ਵੀਡੀਓ ਬਣਾਈ ਹੈ ਇਹ, ਕਿਉਂਕਿ ਹੁਣ ਸਮਾਂ ਇਹੀ ਢੁਕਵਾਂ ਗਾ, ਸਾਰਿਆਂ ਦੀਆਂ ਮੁਰਗੀਆਂ ਆਂਡੇ ਤੇ ਆਉਣ ਵਾਲੀਆਂ ਨੇ। ਇਹ ਗੱਲਾਂ ਦਾ ਤੁਸੀਂ ਧਿਆਨ ਰੱਖੋ ਹੁਣ, ਤਾਂ ਜੋ ਤੁਸੀਂ ਸਮੇਂ ਸਿਰ ਆਂਡਾ ਲੈ ਸਕੋ ਤੇ ਚੰਗਾ ਜਿਹੜਾ poltryfarming ਚੋਂ ਮੁਨਾਫਾ ਲੈ ਸਕੋ। ਸੋ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਦੋਸਤੋ। ਪਿਆਰਾ ਜਿਹਾ ਇੱਕ ਕਮੈਂਟ ਜ਼ਰੂਰ ਕਰਿਆ ਕਰੋ। ਤੁਸੀਂ ਇਹ ਦੱਸਿਆ ਕਰੋ ਕਿ ਕਿਹੜੀ ਜਗ੍ਹਾ ਤੋਂ ਤੁਸੀਂ ਵੀਡੀਓ ਦੇਖ ਰਹੇ ਹੋਗੇ। ਆਪਾਂ ਹੁਣ ਲਾਈਵ ਵੀ ਕਰਦੇ ਹੁੰਦੇ ਆਂਗੇ। ਸੋ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਘੰਟੀ ਦਾ ਬਟਨ ਵੀ ਦੱਬ ਦਿਓ ਤਾਂ ਜੋ ਤੁਹਾਡੇ ਕੋਲ ਸਭ ਤੋਂ ਪਹਿਲਾਂ ਆਪਣੀ ਵੀਡੀਓ ਪਹੁੰਚ ਸਕੇ, ਤੇ ਜਿਹੜੇ ਜਾਨਵਰਾਂ ਦੇ ਸ਼ੌਕੀਨ ਨੇ ਉਹਨਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।